ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਵਾਸਤੇ ਆਪਾਂ ਚਾਰ ਮੁਰ੍ਹਾ ਨਸਲ ਦੀਆਂ ਕੱਟਿਆਂ ਦੀ ਵੀਡੀਓ ਸਾਂਝੀ ਕਰਨੀ, ਜਿਹੜੇ ਸਾਹਮਣੇ ਸਕਰੀਨ ਦੇਖ ਰਹੇ ਹੋਗੇ, ਤੇ ਇੱਕ ਬਿਲਕੁਲ ਤਾਜ਼ੀ ਹੁਣੇ ਹੁਣੇ ਸੂਈ ਜਿਹੜੀ ਕ੍ਰਾਸ ਨਸਲ ਦੇ ਵਿੱਚ ਪੈਂਦੀ ਗਾਂ, ਇਹਦੀ ਵੀਡੀਓ ਸਾਂਝੀ ਕਰਨੀ ਤੇ ਇੱਕ ਤੁਹਾਨੂੰ ਦਿਖਾਉਣਾ ਮੁਰ੍ਹਾ ਨਸਲ ਦਾ ਕੱਟਾ ਹਨਾ। ਟੋਟਲ 6 ਨਗ ਬਾਈ ਕੋਲੇ ਵਿਕਾਊ ਅੱਜ ਦੀ ਵੀਡੀਓ ਵਿੱਚ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ ਤੇ ਕਿਸੇ ਭਰਾ ਨੇ ਕੋਈ ਮੈਥੋਂ ਆਈ ਵੀਡੀਓ ਬਣਾਉਣੀ ਦੀ ਕੀਤਾ, ਮੇਰਾ ਨੰਬਰ ਨੋਟ ਕਰ ਲਓ ਜੀ, 83604 62501, 83604 62501 ਮੇਰਾ ਨੰਬਰ ਆ ਜੀ। ਬਾਕੀ ਬਾਈ ਨਾਲ ਗੱਲਬਾਤ ਕਰਾਉਣਾ ਵੀ ਕੀ ਕੀ ਡਿਟੇਲ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਹੋ ਭਰਾ? ਵਧੀਆ।
ਹਾਂਜੀ ਹਾਂਜੀ ਲੱਖਾ ਜੀ, ਹੋਰ ਠੀਕ ਹੈ ਵੀਰੇ?
ਹਾਂਜੀ ਹਾਂਜੀ, ਚੜ੍ਹਦੀ ਕਲਾ ਵੀਰੇ। ਤੇ ਨਾਮ ਤੇ ਐਡਰੈਸ ਬੋਲ ਦਿਓ ਆਪਣਾ ਪ੍ਰੋਪਰ ਪਹਿਲਾਂ।
ਨਾਮ ਮੇਰਾ ਵੀਰੇ ਰਾਜਵਿੰਦਰ ਖਾਨ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਪੈ ਜਾਂਦੀ ਹੈ ਵੀਰੇ।
ਹਾਂਜੀ, ਠੀਕ ਆ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ ਨਾਲ।
98729 ਜੀ 22304।
ਠੀਕ ਆ। ਪਹਿਲਾਂ ਆਪਾਂ ਗਾਂ ਤੋਂ ਸਟਾਰਟ ਕਰ ਲਈਏ ਜੀ।
ਹਾਂਜੀ, ਗਾਂ ਤੋਂ ਸਟਾਰਟ ਕਰਦੇ ਹਾਂ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਜੀ ਸਵੇਰ ਮੰਨ ਕੇ ਚਲੋ 5:30 ਵਜੇ ਸੂਈ ਹੈ ਜੀ ਇਹ।
ਠੀਕ ਆ ਜੀ,
ਹਾਂਜੀ, ਧਾਰਾਂ ਧੂਰਾਂ ਮਾਰੀਆਂ, ਧਾਰਾਂ ਧੂਰਾਂ ਦੀ ਇੱਕ ਨੰਬਰ ਹੈ, ਜੇਰ ਪੈ ਗਈ ਜੀ ਇਹਦੀ।
ਠੀਕ ਆ। ਜੇਰਾ ਬੱਠਲ ਦੇ ਪਈ ਹੋਈ ਹੈਗੀ ਤੇ ਤੁਸੀਂ ਮਾਰ ਦਿਆਂਗੇ।
ਹਾਂਜੀ, ਸੀਲ ਠੰਡੀ ਆ। ਆਪਾਂ ਪਹਿਲਾਂ ਵੀਡੀਓ ਤੇ ਧਾਰਾਂ ਮਰਵਾ ਕੇ ਨਾ ਦਿਖਾ ਦਈਏ।
ਹਾਂ, ਕੋਈ ਗੱਲ ਨਹੀਂ, ਪਹਿਲਾਂ ਤੋਰ ਕੇ ਦਿਖਾ ਦਿਓ।
ਹਾਂ, ਪਹਿਲਾਂ ਤੋਰ ਗਏ। ਹਾਂਜੀ।
ਤੜਕੇ ਜਦੋਂ ਚੋਈ ਆ, ਕੋਈ ਭੂਰ ਛਾਲਾ ਤਾਂ ਨਿਕਲਿਆ ਬਾਈ ਥਣ ਚੋਂ?
ਨਹੀਂ ਜੀ ਨਹੀਂ, ਕਰਮਾਂ ਵਾਲੀ ਸਿਉਣੇ ਵਰਗੀ ਆ।
ਠੀਕ ਹੈ। ਕਿਹੜਾ ਸੂਆ ਸੂਈ ਆ?
ਇਹ ਜੀ ਤੀਜਾ ਸੂਆ ਸੂਈ ਹੈ ਜੀ।
ਤੀਜਾ। ਠੀਕ ਆ।
ਹਾਂਜੀ, ਆਮ ਕੋਈ ਤੀਜਾ ਕਹਿੰਦੇ ਨਹੀਂ, ਦੂਜਾ ਹੀ ਕਹਿੰਦੇ ਆ।
ਲਓ ਜੀ, ਫੇਸ ਕੁਆਲਿਟੀ ਚੈੱਕ। ਸਹੀ ਗੱਲ ਆ ਬਾਈ, ਜੋ ਹੈ ਉਹੀ ਦੱਸੋ, ਕੋਈ ਫਰਕ ਨਹੀਂ ਪੈਂਦਾ।
ਹਾਂਜੀ ਹਾਂਜੀ, ਹੱਥੀਂ ਪ੍ਰਗਟ ਮਾਰੋ।
ਲਓ ਜੀ, ਦੇਖਾ ਕ੍ਰਾਸ ਨਾ ਹੋਵੇ, ਉਧਰ ਲੈ ਚੱਲ ਵੀ ਬਾਹਰਲੇ ਪਾਸੇ ਨੂੰ। ਇਹ ਥਣ ਥੂਣ ਦੀ ਕੁਆਲਿਟੀ ਚੈੱਕ ਕਰ ਲਓ। ਕਿੰਨਾ ਕੁ ਦੁੱਧ ਪਾ ਦੋ ਬਾਈ?
ਦੁੱਧ ਵੀਰੇ ਮਾਲਕਾਂ ਨੇ 16-17 ਕਿਲੋ ਆਖਿਆ, 18 ਕਿਲੋ ਦੁੱਧ, ਇਹਨੂੰ ਕੋਈ ਬਾਹਲਾ ਨਹੀਂਗਾ।
ਠੀਕ ਹੈ, 16 17 ਕਿਲੋ ਬਾਈ ਕਹਿੰਦਾ ਮਾਲਕ ਨੇ ਦੱਸਿਆ ਉੱਥੇ ਲਿਆਂਦੀ ਹੈਗੀ, ਤੇ ਬਾਕੀ ਬਾਈ ਕਹਿੰਦਾ 17 18 ਚਵਾ ਦੂਗੀ, ਤੇ 17 18 ਤੁਹਾਡੀ ਸਮਝ ਆ ਤੇ ਤੁਹਾਡੀ ਖਾਦ ਕਰਾ ਕੇ ਜੇ ਹੁਣ ਜਾ ਕੇ ਤੂੜੀ ਤੇ ਬੰਨਾਂਗੇ ਤਾਂ ਫਿਰ ਇਹਨੇ ਦੁੱਧ ਵੀ ਕੀ ਦੇਣਾ ਕਿ ਨਹੀਂ ਬਾਈ?
ਹਾਂਜੀ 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 ਹਾਂਜੀ।
ਲੈ ਇੱਥੋਂ ਹੀ ਥਣ ਥੂਣ ਦੀ ਕੁਆਲਿਟੀ ਚੈੱਕ ਕਰ ਲਓ।
ਉਹ ਸੀਲ ਠੰਡੀ ਹੈ ਜੀ, ਜਿਵੇਂ ਮੰਨ ਕੇ ਚਲੋ ਹੁਣੇ ਸੂਈ ਆ ਹਨਾ, ਕੋਈ ਆਇਆ ਨਹੀਂ, ਗੇੜਾ ਨਹੀਂ, ਕੁਛ ਨਹੀਂ, ਆਈਂ ਬਹਿ ਜਾਓ, ਪੈਰ ਚੱਕਣਾ ਨਹੀਂ।
ਅੱਛਾ ਜੀ।
ਪ੍ਰਗਟ ਨੈਣਾ ਦੀ ਇੱਥੋਂ।
ਇੱਥੋਂ ਦੇਖ ਲਓ ਜੀ, ਚਾਰੇ ਥਣ ਵਧੀਆ ਲੱਗੇ ਹੈਗੇ ਤੇ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਦੇ ਹੈਗੇ।
ਹਾਂਜੀ ਜੀ ਵੀਰੇ, ਆਪਾਂ ਸੁਬਾਹ ਵੀ ਆਪਾਂ ਧਾਰਾਂ ਮਾਰੀਆਂ ਗਈਆਂ, ਹੁਣ ਆਪਾਂ ਵੀਡੀਓ ਤੇ ਚਵਾਈ ਤਾਂ ਨਾ ਕਰਮ ਵਾਲੀ ਕਹਿੰਦੀ ਵੀ ਮੈਨੂੰ ਲੱਗੀ ਆ।
ਹਾਂਜੀ ਹਾਂਜੀ। ਲਓ ਜੀ, ਦੇਖੋ ਖੜਕਾ ਤੁਹਾਨੂੰ ਇੱਥੇ ਵੀਡੀਓ ਦੇ ਵਿੱਚ ਸੁਣਦਾ ਹੋਊ ਪੂਰਾ ਜ਼ਿਆਦਾ। ਤੇ ਦੇਖੋ ਪੂਰੀ ਐ ਮੋਟੀ ਧਾਰ ਆ, ਜਿਵੇਂ ਗੰਨੇ ਵਾਲੀ ਧਾਰ ਆਪਾਂ ਗੰਨੇ ਵਰਗੀ ਧਾਰ ਹੁੰਦੀ ਹੈਗੀ, ਕੋਈ ਭੂਰ ਸ਼ਰਲਾ ਨਹੀਂ, ਕੋਈ ਗੰਢ ਗੁੰਢ ਦਾ ਥਾਂ ਚ ਕਿਸੇ ਬਾਈ।
ਨਾ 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 ਜੀ, ਭਾਵੇਂ ਬੰਦਾ ਆਵੇ ਵੀ ਨਾ, ਲਓ
ਧਾਰ ਦੇਖੋ ਜੀ, ਪੂਰੀ ਫੁੱਲ ਮੋਟੀ ਹੈ ਨਾ।
ਕਿਸੇ ਗੱਲ ਦੀ ਕੋਈ ਧੜਕਾ ਹੀ ਨਹੀਂ।
ਠੀਕ ਹੈ ਜੀ। ਮੈਂ ਕਹਿੰਦਾ 5-7 ਘੰਟੇ ਹੋਇਆ ਸੂਈ ਨੂੰ ਅੱਜ ਤਾਂ, ਘੰਟੇ ਜੇ ਪ੍ਰੋਪਰ ਪੈ ਚੁੱਕੀ ਹੈ।
ਹਾਂ ਹਾਂ, 5-7 ਘੰਟੇ ਹੋਏ ਇਹਨੂੰ ਸੂਈ ਨੂੰ।
ਮਗਰ ਬੱਚਾ, ਮਗਰ ਬੱਚਾ ਹੈਗਾ ਜੀ।
ਹਾਂ, ਜੇਰ ਦੀ। ਹਾਂਜੀ, ਮਗਰ ਵੱਛਾ ਜੀ।
ਤੇ ਫਿਰ ਇਹਦਾ ਮੁੱਲ ਦੱਸ ਵੀ ਜਾਇਜ਼ ਕਿੰਨਾ ਕਰੇਗਾ ਬਾਈ?
ਮੁੱਲ ਜੀ ਬਸ ਇਹਦਾ ਲੈਣ ਦੇਣ 65,000 ਰੁਪਈਆ ਜੀ।
65,000 ਰੁਪਿਆ।
ਹਾਂਜੀ।
ਬਾਕੀ ਜੋ ਮਾਨਤਾਨ ਕਰ ਦੋ, ਕੋਈ ਗੱਲ ਨਹੀਂ।
ਹਾਂ ਹਾਂ, ਮਾਨਤਾਨ ਹੋ ਜਾਊਗਾ।
ਠੀਕ ਆ। ਅੱਗੇ ਆਪਾਂ ਕੱਟਾ ਦਿਖਾ ਦੀ ਫਿਰ ਆਪਾਂ।
ਹਾਂਜੀ, ਕੱਟਾ ਜੀ।
ਹਾਂ, ਕੱਟਾ ਦਿਖਾ ਦੋ ਪਹਿਲਾਂ। ਚਲੋ, ਕੱਟੇ ਦੀ ਕਿੰਨੀ ਉਮਰ ਆ ਬਾਈ?
ਇਹ ਜੀ 2 ਸਾਲ ਦਾ ਦੋਂਦਾ ਹੋ ਗਿਆ ਜੀ ਇਹ।
ਦੋਂਦਾ ਹੋ ਗਿਆ, 2 ਸਾਲ ਦੀ ਉਮਰ ਹੋ ਗਈ।
ਹਾਂਜੀ।
ਠੀਕ ਆ। ਤੇ ਹੈ ਕਿਹੜੇ ਸਾਹ ਦਾ ਬਈ ਇਹ?
ਇਹ ਜੀ ਮੋਦੀ ਆ ਜੀ, ਲక్ష్ਮੀ ਡੇਅਰੀ ਫਾਰਮ ਦਾ।
ਇਹ ਲక్ష్ਮੀ ਡੇਅਰੀ ਫਾਰਮ ਦਾ, ਮੋਦੀ ਦਾ ਬੱਚਾ ਜੀ।
ਹਾਂਜੀ ਹਾਂਜੀ।
ਬਾਕੀ ਫੇਸ ਕੁਆਲਿਟੀ ਦੇਖ ਸਕਦੇ ਹੋ।
ਇਹਦੇ ਵਿੱਚ ਵੀ ਡਾਕਟਰ ਦੋ ਡਾਣਾ ਕਿ ਲੱਖੇ ਦੋ ਹੋਆ ਨਾਲ ਤਾਂ ਕ੍ਰਾਸ ਕਰਦਾ ਮਈਆਂ ਇਹ।
ਗੁਣ। ਅੱਛਾ ਜੀ, ਰੇੜੇ ਜੁੜਦਾ, ਮੱਝਾਂ ਵੀ ਕ੍ਰਾਸ ਕਰਦਾ ਤੇ ਰੇੜੇ ਵੀ ਜੁੜਦਾ, ਦੋ ਕੰਮ ਆ ਜੂ ਕਿਸੇ ਭਰਾ ਦੇ।
ਨੰਬਰ 2 ਤੇ ਇਹ ਗੱਡੀ ਵੀ ਜੁੜਦਾ। ਹਾਂਜੀ, ਰੇੜੇ ਜੁੜਦਾ, ਰੇੜੇ ਵੀ ਜੁੜਦਾ ਜੀ। ਹਾਂਜੀ, ਪਿਓਰ ਦੋਂਦਾ ਇਹ।
ਦੰਦੋਂ ਦੋ ਦੰਦ, ਠੀਕ ਹੈ ਜੀ।
ਹਾਂਜੀ, ਸਿਰ ਸੁਰ ਦੇਖੋ ਜੀ ਕਿੱਡਾ ਚੰਗਾ।
ਸਿਰ ਦੇਖੋ ਜੀ, ਬਿਲਕੁਲ ਜਿਵੇਂ ਮੋਦੀ ਦਾ ਲੱਗਿਆ ਵਾ ਉਵੇਂ ਦਿਖਾਉਂਦਾ ਸਿਰ ਸਾਨੂੰ। ਬਾਈ ਕੱਦ ਕਾਠ ਵੀ ਕੱਟਾ ਚੰਗਾ ਹੈਗਾ, ਸਟਰਕਚਰ ਵੀ ਸੋਹਣਾ ਹੈਗਾ ਨਾ।
ਕੱਦ ਕੋਤਾ ਇਹਨੇ ਬਹੁਤ ਕਰਨ ਲੱਖੇ ਜੇ ਬੱਚਾ ਹੀ ਹੈਗਾ।
ਇਹਦਾ ਬੱਚਾ ਹੈਗਾ, ਇਹ ਤਾਂ ਜਿਹੜਾ 2 ਸਾਲ 2.25 ਸਾਲ ਦੀ ਉਮਰ ਹੋਊ ਦੀ।
ਹਾਂਜੀ।
ਤੇ ਕੱਦ ਉਸ ਨਾਲ ਬਹੁਤ ਸੋਹਣਾ ਕਰ ਲੂਗਾ।
ਹਾਂਜੀ।
ਤੇ ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਫੋਨ ਤੇ ਕਰ ਲਾਂਗੇ ਜੀ।
ਠੀਕ ਆ, ਇਹਦਾ ਮੁੱਲ ਫੋਨ ਤੇ ਕਰ ਲਵਾਂਗੇ। ਠੀਕ ਆ ਜੀ। ਤੇ ਮਾਂ ਇਹਦੀ ਕਿੰਨੇ ਕੁ ਦੁੱਧ ਵਾਲੀ ਸੀਗੀ ਬਾਈ?
17 ਕਿਲੋ ਤੋਂ ਦਿੱਤਾ ਜੀ।
17 ਕਿਲੋ ਵਾਲੀ।
ਹਾਂਜੀ, ਐਵੇਂ 25 ਕਹਿੰਦੇ 30 ਕਹਿੰਦੇ ਕੋਈ ਫਾਇਦਾ ਨਹੀਂ। ਆ ਗਈ ਚਾਰ ਕੱਟੀਆਂ ਆਪਣੇ ਕੋਲੇ।
ਅੱਗੇ ਜਿਵੇਂ ਠੀਕ ਆ, ਇਹਨਾਂ ਕੱਟਾਂ ਜਿਵੇਂ ਦੋਨੇ ਕੱਟਾਂ ਦੀ ਕਿੰਨੀ ਕਿੰਨੀ ਉਮਰ ਆ ਗਈ ਲਗਭਗ?
ਇਹ ਮੰਨ ਕੇ ਚਲੋ ਜੀ ਉਹ 12 ਕੁ ਮਹੀਨਿਆਂ ਦੀ ਹੈ, 13 ਕੁ ਮਹੀਨਿਆਂ ਦੀ ਆ।
ਉਹ ਇੱਧਰਲੀ ਇੱਕ ਗਾਂ ਵਾਲੀ ਜਿਹੜੀ ਸਾਈਡ ਇਹ 1 ਸਾਲ ਦੀ ਹੈਗੀ ਤੇ ਇਹ ਤੁਹਾਨੂੰ ਕੋਈ 1 ਸਾਲ ਤੇ 1 ਮਹੀਨੇ ਦੀ ਕੱਟੀ ਹੈਗੀ।
ਹਾਂਜੀ। ਹਾਂ, ਬਸ ਇਹੋ ਜਿਹਾ ਕੁਛ ਇੱਧਰ 20 ਦਿਨ ਇੱਧਰ ਉੱਧਰ ਹੋ ਗਿਆ।
ਥਣ ਚਾਰ ਚਾਰ ਹੀ ਹੈ।
ਹਾਂਜੀ, ਸਣ ਚਾਰ ਚਾਰ ਹੀ ਹੈ ਜੀ।
ਠੀਕ ਆ, ਠੀਕ ਆ ਜੀ। ਲਓ ਇੱਥੇ ਝੋਲੀ ਝੋਲੀ ਚੈੱਕ ਕਰ ਲਓ ਜੀ, ਝੋਲੀ ਦੇਖੋ ਕੱਟੀ ਦੀ, ਬਹੁਤ ਸੋਹਣੀ ਝੋਲੀ ਹੈ। ਠੀਕ ਆ ਜੀ। ਲਓ ਦੇਖੋ ਜਿਵੇਂ ਗੱਭਣਾ ਉਵੇਂ ਝੋਲੀ ਹੈ। ਇੱਧਰ ਤੁਹਾਨੂੰ ਆਹ ਕੱਟੀ ਦਿਖਾ ਦਿੰਦੇ ਆਪਾਂ। ਦੇਖੋ ਜੀ ਚਾਰੇ ਥਣ ਨਿਖੜਵੇਂ ਲੱਗੇ ਹੋਏ ਹੈਗੇ। ਬਾਕੀ ਪਿੱਠ ਥੋੜਾ ਚੱਕ ਕੱਟੀ ਚੈੱਕ ਕਰ ਲਓ ਨਾ।
ਪੁੜੇ ਪਾੜੇ ਤਾਂ ਲੱਖੇ ਬਾਹਲੇ ਚੰਗੇ ਕੱਟੀਆਂ ਦੇ।
ਲਓ ਜੀ ਇੱਥੋਂ ਨਿਗਾਹ ਮਾਰ ਲਓ, ਸਿੰਗ ਸੁੰਗ ਸੋਹਣੇ ਕੱਟੀਆਂ ਦੇ। ਤੇ ਇਹਨਾਂ ਦਾ ਕਿੰਨਾ ਕੁ ਮੁੱਲ ਕਰਾਂਗੇ ਆਪਾਂ?
ਇਹਨਾਂ ਦਾ ਮੁੱਲ ਜਾਇਜ਼ ਹੀ ਹੋਊਗਾ ਬਸ 27-27,000 ਰੁਪਇਆ।
ਦੋਨਾਂ ਦਾ?
ਹਾਂਜੀ।
ਠੀਕ ਆ, ਬਾਕੀ ਮੌਕੇ ਤੇ ਹੋ ਜੂ 10 ਮਿੰਟ।
ਬਾਕੀ ਮੌਕੇ ਤੇ ਹੋਊਗਾ, ਮਾਲ ਵੇਚਣਾ ਜੀ ਆਪਾਂ।
ਠੀਕ ਆ। ਤੇ ਆਹ ਕੱਟੀ ਦੀ ਕਿੰਨੀ ਉਮਰ ਹੈ?
ਇਹ ਜੀ ਮੰਨ ਕੇ ਚਲੋ ਬਸ 20 ਦਿਨਾਂ ਚ ਮਹੀਨੇ ਚ ਇਹਨੇ ਇਸ ਨੇ ਸੌਰੀ ਇਹ ਕੱਟੀ ਜੀ ਮੰਨ ਕੇ ਚਲੋ ਹੈਗੀ ਆ 15-16 ਮਹੀਨਿਆਂ ਦੀ ਆ।
ਹਾਂ, ਇਹਨੇ 15-16 ਮਹੀਨੇ ਦੀ, ਸਵਾ ਕੁ ਸਾਲ ਦੀ ਆਪਾਂ ਕਹਿ ਦਿਆਂਗੇ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਇਹਦਾ ਮੁੱਲ?
ਇਹਦਾ ਮੁੱਲ ਜੀ ਬਸ 30,000 ਰੁਪਇਆ ਜੀ।
ਇਹਦਾ 30 ਆ, 30 ਚੋਂ ਮਾਨਤਾਨ ਹੋ ਜਾਊਗਾ ਨਾ।
ਹਾਂ, ਮਾਨਤਾਨ ਹੋ ਜਾਊਗਾ ਜੀ।
ਲਓ ਜੀ ਦੇਖ ਲਓ ਕੱਟੀ।
ਗਰਦਨ ਗੁਰਦਨ ਦੇਖੋ ਜੀ ਕੱਟੀ ਦੀ ਕਿੱਡੀ ਲੰਮੀ ਆ।
ਕੱਟੀ ਲੰਬੀ ਆ ਤਾਂ ਪੂਰੀ।
ਹਾਂਜੀ ਹਾਂਜੀ।
ਸੋਹਣੀ ਹੈ, ਕੱਦ ਕਾਠ ਵੀ ਕੱਟੀ ਆ, ਠੀਕ ਹੈ। ਸਵਾ ਕੁ ਸਾਲ ਦੀ ਉਮਰ ਆ ਕੱਟੀ ਦੀ। ਬਾਕੀ ਜੋ ਕੋਈ ਸਾਂਭਣ ਵਾਲਾ ਭਰਾ ਵਧੀਆ ਲੈ ਗਿਆ ਤਾਂ ਖਾ ਖਰਾ ਕੇ ਵਧੀਆ ਚੰਗੀ ਤਿਆਰ ਹੋ ਜੂਗੀ। ਤੇ ਬਾਕੀ ਤੁਹਾਡੀ ਸਾਂਭ ਸੰਭਾਲ ਕਿਸਾਨ ਵੀਰ ਤੇ ਤੁਹਾਡੀ ਸਮਝ ਆ ਗਈ ਨਾ। ਤੇ ਥਣ
ਥਣ ਚਾਰ ਆ ਜੀ।
ਠੀਕ ਹੈ, ਥਣ ਚਾਰ ਆ ਕੱਟੀ ਦੇ।
ਹਾਂਜੀ
ਤੇ ਅੱਗੇ ਜਿਵੇਂ ਆਹ ਕੱਟੀ ਹੈਗੀ ਬਈ।
ਹਾਂਜੀ। ਇਹ ਮੰਨ ਕੇ ਚਲੋ ਕੱਟੀ ਬਸ ਮਹੀਨੇ 20 ਦਿਨਾਂ ਚ ਨੇ ਟੀਕਾ ਲੈ ਲੈਣਾ।
ਠੀਕ ਹੈ ਜੀ।
ਆਪਾਂ ਜਦੋਂ ਪਹਿਲਾਂ ਵੀ ਵੀਡੀਓ ਪਾਈ ਆ ਵੀ ਟੀਕਾ ਲੈਣਾ ਹਨਾ, ਜਿਹੜੀਆਂ ਆਪਾਂ ਕੱਟੀਆਂ ਵਿਕਰੀ ਕਰੀਆਂ ਸੀ ਉਧਰੋਂ ਤਾਂ ਬੰਦੇ ਆ ਗਏ ਸੀ ਆਪਣੇ ਕੋਲੇ, ਤੇ ਉਧਰੋਂ ਮੰਨ ਕੇ ਚਲੋ ਡਾਕਟਰ ਸਾਹਿਬ ਆਪਾਂ ਬੁਲਾ ਲਿਆ, ਬੰਦਿਆਂ ਨੂੰ ਤਸੱਲੀ ਹੋ ਗਈ ਯਾਰ ਵੀ ਵਾਕਈ ਕੱਟੀ ਦੇ ਟੀਕਾ ਸਾਡੇ ਸਾਹਮਣੇ।
ਹਾਂ। ਹੂੰ ਹੂੰ ਕੋਲੇ ਖੜ ਕੇ ਟੀਕਾ ਭਰਾ ਆਪਾਂ।
ਹਾਂਜੀ, ਵਧੀਆ ਟੀਕਾ ਆਪਾਂ ਮੰਨ ਕੇ ਚਲੋ ਵੇਰਕਾ ਦਾ ਭਰਵਾਇਆ ਸੀਗਾ।
ਠੀਕ ਹੈ ਜੀ। ਜਿਹੜੀ ਆਪਣੇ ਕੋਲ M29 ਦੀ ਕੱਟੀ ਖੜੀ ਸੀ ਸਾਈਡ ਤੇ, M29 ਵਾਲੀ ਸੀ ਆਪਣੇ ਕੋਲੇ।
ਹਾਂ, M29 ਦੀ ਕੱਟੀ, ਹਾਂ ਉਹ ਤੇ 2 ਨੰਬਰ ਸੀਗਾ, M29 ਵਾਲੀ ਨਹੀਂ ਟੀਕਾ ਲਿਆ, ਟੀਕਾ ਲਿਆ ਸੀ 2 ਨੰਬਰ ਵਾਲੀ ਨੇ।
ਹਾਂ, 2 ਨੰਬਰ ਵਾਲੀ ਨੇ।
ਹਾਂਜੀ, ਡਾਕਟਰਾਂ ਦਾ ਵੀ 100 ਦੀ 100% ਇਹ ਰਹਿਣ ਦੇ ਚਾਂਸ।
ਠੀਕ ਆ, ਲਓ ਜੀ। ਇਹਦੀ ਕਿੰਨੀ ਕੁ ਉਮਰ ਹੈਗੀ?
ਇਹ ਬਸ ਤੁਸੀਂ ਐ ਹਿਸਾਬ ਲਾ ਲਓ ਜੀ, ਬਸ ਮਹੀਨੇ ਡੇਢ ਮਹੀਨੇ ਚ ਇਹਨੇ ਟੀਕਾ ਲੈ ਲੈਣਾ।
ਠੀਕ ਹੈ ਜੀ। ਨਹੀਂ, 1.5 ਪੌਣੇ 2 ਸਾਲ ਦੀ ਕੱਟੀ ਹੋਊਗੀ, 2 ਸਾਲ ਦੇ ਨੇੜੇ।
ਹਾਂ, ਇਹਨੇ ਟੀਕਾ ਲੈ ਲੈਣਾਗਾ।
ਠੀਕ ਆ, ਠੀਕ ਆ ਜੀ। ਲਓ ਜੀ।
ਸ਼ਿੰਗਾਰ ਸ਼ਿੰਗੂਰ ਦੇਖੋ ਜੀ ਸਿਰ ਦਾ।
ਸੋਹਣੀ ਆ, ਲੈ ਜਾ ਵੀ। ਬਾਕੀ ਸਿੰਗੀ ਸੁੰਗੀ ਚੈੱਕ ਕਰ ਲਓ, ਸੋਹਣਾ ਮੂੰਹ ਮੱਥਾ ਕੱਟੀ ਦਾ, ਪਤਲੀ ਧੌਣਾ ਲੰਬੀ। ਤੇ ਇੱਥੋਂ ਪਿੱਠ ਥੋੜਾ ਚੈੱਕ ਕਰ ਲਓ, ਪਤਲੇ ਪਿੰਡੇ ਚ ਆ ਝੋਟੀ। ਥਣ ਦੇ ਵਿੱਚ ਆ ਰਹੀ ਹੈ ਬਾਈ।
ਹਾਂ, ਇਹਦੇ ਨਾਲ ਮਾੜਾ ਨਿਸ਼ਾਨ ਆ ਜੀ, ਉਹ ਨਹੀਂ ਗੱਲ ਆਪਾਂ ਜਿਹੜਾ ਵੀਡੀਓ ਤੇ ਕਹਤਾ ਅਗਲਾ ਵੀਡੀਓ ਤੇ ਮੰਗਾ ਲੇ ਹਨਾ, ਗਲਤ ਨਹੀਂ ਆਪਾਂ ਕੰਮ ਕਰਨਾ, ਵਿਕਣਾ।
ਹਾਂ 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 ਦਿਖਾ ਦੇਣਾ ਆਪਾਂ ਵੀ ਕਿਵੇਂ ਨਿਸ਼ਾਨ ਹੈਗਾ।
ਹਾਂਜੀ, ਵਿਕਣਾ ਵਿਕ ਜੂਗਾ ਕੋਈ ਗੱਲ ਨਹੀਂ, ਪਰ ਆਪਾਂ ਉਹ ਚੀਜ਼ ਦਾ ਹੱਲ ਕਰਕੇ ਦੇਵਾਂਗੇ ਅਗਲੇ ਨੂੰ, ਹੈਗਾ ਆਪਣੇ ਕੋਲੇ।
ਲਓ ਤੁਹਾਨੂੰ ਦਿਖਾ, ਇੱਥੋਂ ਚੈੱਕ ਕਰ ਲਓ ਜੀ। ਠੀਕ ਹੈ, ਛੋਟਾ ਜਿਹਾ ਨਿਸ਼ਾਨ ਹੈਗਾ ਨਾ।
ਹਾਂ, ਛੋਟਾ ਨਿਸ਼ਾਨ ਉਹਦਾ ਹੱਲ ਕਰ ਦਿਆਂਗੇ ਆਪਾਂ।
ਹਾਂ, ਬਹਿਣੀ ਸਾਈਡ ਦੋਨਾਂ ਥਣਾਂ ਦੇ ਵਿਚਾਲੇ ਮਾੜਾ ਨਿਸ਼ਾਨ ਹੈ।
ਹਾਂਜੀ,
ਇਹਦਾ ਮੁੱਲ ਕਿੰਨਾ ਕਰਾਂਗੇ ਆਪਾਂ ਵੀ?
ਇਹਦਾ ਮੁੱਲ ਬਸ ਲੈਣ ਦੇਣ ਜੀ 35,000 ਰੁਪਏ ਜੀ।
35,000 ਰੁਪਏ।
ਹਾਂਜੀ।
ਠੀਕ ਹੈ, ਇਹ ਦੋ ਨੰਬਰ ਦਾ 30,000, ਇਹਨਾਂ ਦਾ 27 27 ਸੀਗੇ, 27 27,000 ਮੁੱਲ ਹੈ ਤੇ ਗਾਂ ਦਾ 65,000 ਮੁੱਲ ਹੈ।
ਹਾਂਜੀ ਹਾਂਜੀ ਹਾਂਜੀ। ਇਹਦਾ ਦੇਖੋ, ਆਹ ਦੇਖੋ, ਆਹ ਚੀਜ਼ ਤੋਹਫਾ, ਜ਼ਿਮੀਂਦਾਰ ਭਰਾ ਵਾਸਤੇ ਤੋਹਫਾ ਗਾ।
ਚੰਗਾ ਦੁੱਧ, ਇਹ ਬਾਕੀ ਦੀ ਦੁੱਧ ਦੀ ਫੈਟ ਵੀ ਚੰਗੀ ਹੁੰਦੀ ਹੈ ਨਾ।
ਇਹਦਾ ਮੰਨ ਕੇ ਚਲੋ ਅਗਲਾ ਕਹਿੰਦਾ ਵੀਡੀਓ ਤੇ ਯਕੀਨ ਨਹੀਂ ਅਗਲਾ ਮੰਨਦਾ ਵੀਰੇ।
ਹਾਂ,
ਜਿਹੜੇ ਬੰਦੇ ਤੋਂ ਲਈਏ ਜਮਾ ਸੈਂਪਲ ਬੰਦੇ ਸੀਗੇ ਉਹ ਕਹਿੰਦੇ ਵੀਰੇ 6.5, 6.3, 6.4 ਫੈਟ ਇਹਦੀ ਆਉਂਦੀ ਆਉਂਦੀ ਆ, ਕ੍ਰਾਸ ਆ ਗਈ।
ਆ ਇੰਨੇ ਕ੍ਰਾਸ ਗਾਵਾਂ ਦੀ ਆਉਂਦੀ ਹੈ। ਲਓ ਜੀ ਦੇਖ ਲਓ, ਬਾਕੀ ਕੱਟਾ ਹੈਗਾ।
ਬਾਕੀ ਠੰਡੀ ਯਾਨੀ ਕ੍ਰਾਸ ਗਾਂ ਦਾ ਜੀ ਮੰਨ ਕੇ ਚਲੋ 2-2 3-3 ਦਿਨ ਥੱਲੇ ਨਹੀਂ ਬੈਠਣ ਦਿੰਦੀ। ਇਹ ਮੰਨ ਕੇ ਚੱਲ ਪੂਰੀ ਬਰਫ ਵਰਗੀ ਹੈਗੀ।
ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਲੈ।
ਠੀਕ ਹੈ ਜੀ। ਲਓ ਜੀ, ਬਾਕੀ ਇੱਕ ਝੋਟਾ ਬਾਈ ਕੋਲੇ ਜਿਹੜਾ ਦੋ ਦੰਦ ਇਹ ਦੇਖ ਸਕਦੇ ਹੋ। ਬਾਕੀ 6 ਵਜੇ ਜਿਹੜਾ ਤੁਹਾਨੂੰ ਪਸ਼ੂ ਪਸੰਦ ਆਇਆ ਬਾਈ ਰਾਜੂ ਕੋਲੇ, ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।